ਮੈਡਮ ਜੀ, ਜਿਸ ਤਰ੍ਹਾਂ ਪਿੱਛੇ ਜੀ ਲਾਲ ਪਰਾਂਦਾ, ਸਾਡੇ ਜਿਨ੍ਹਾਂ ਨੂੰ ਵੇਖ ਕੇ ਅਸੀਂ ਪੱਗਾਂ ਬੰਨ੍ਹਣੀਆਂ ਸਿੱਖੀਆਂ ਨੇ, ਪੰਜਾਬ ਦਾ ਲਾਸਾਨੀ ਗੀਤਕਾਰ ਤੇ ਗਾਇਕ ਬਿੱਟੂ ਖੰਨੇਵਾਲਾ, ਮੈਨੂੰ ਪਤਾ ਬਹੁਤ ਨੇੜਤਾ ਤੁਹਾਡੇ ਨਾਲ, ਇਕੱਠੇ ਅਸੀਂ ਵੀ ਕੰਮ ਕਰਦੇ ਰਹੇ ਹਾਂ।
ਬਿੱਟੂ ਖੰਨੇ ਵਾਲਾ।
ਉਹਨਾਂ ਦਾ ਲਿਖਿਆ ਹੋਇਆ ਗੀਤ ਲਾਲ ਪਰਾਂਦਾ ਬਹੁਤ ਵਧੀਆ, ਹਰ ਵਿਆਹ ਦੇ ਵਿੱਚ ਹਰ ਲੇਡੀਜ਼ ਨੇ ਬਹੁਤ ਪਿਆਰ ਕੀਤਾ। ਹੁਣ ਇੱਕ ਚ ਫੈਮਲੀਆਂ ਨੇ ਪਸੰਦ ਕੀਤਾ।
ਹੂੰ
ਬਾਈ ਬਿੱਟੂ ਖੰਨੇਵਾਲੇ ਦੇ ਗੀਤ ਦੀਆਂ ਚੰਦ ਲਾਈਨਾਂ ਹੋ।
ਹਾਂ, ਲਾਲ ਪਰਾਂਦਾ।
ਹਾਂਜੀ,
ਹੂੰ ਕਿਉਂਕਿ ਕੁੜੀਆਂ ਦੇ ਕਾਲਜ 'ਚ ਆਈ ਸੀ ਇਹ ਗਾਣਾ, ਮੈਂ ਗਾਇਆ ਵੀ ਅੱਜ ਇੱਥੇ।
ਔਰ ਉਹਨਾਂ ਦੇ ਸ਼ਹਿਰ 'ਚ ਵੀ ਆਏ ਹੋ, welcome ਜੀ।
ਹੂੰ ਖੰਨੇ ਸ਼ਹਿਰ ਵਿੱਚ, ਖੰਨੇ ਸ਼ਹਿਰ 'ਚ ਬਿੱਟੂ ਖੰਨੇ ਵਾਲੇ ਦਾ ਗੀਤ। ਹੂੰ ਹੋ ਖਿੱਚ ਧੂ ਕੇ ਕੁੜੀਆਂ ਨੇ ਗਿੱਧੇ ਵਿੱਚ ਵਾੜੀ, ਆ ਡੁੱਬ ਜਾਣੇ ਮੁੰਡਿਆਂ ਨੇ ਮਾਰ ਦਿੱਤੀ ਤਾੜੀ। ਮੇਰੀ ਗੁੱਤ ਨੇ ਲਪੇਟਾ ਪਾਇਆ ਲੱਕ ਦੇ ਦੁਆਲੇ, ਗੁੱਤ ਨੇ ਲਪੇਟਾ ਪਾਇਆ ਲੱਕ ਦੇ ਦੁਆਲੇ, ਮੈਂ ਵੀ ਮੱਲੋ ਮੱਲੀ ਹੋ ਗਈ ਰਜ਼ਾਮੰਦ ਕੁੜੀਓ ਨੀ ਮੇਰਾ ਲਾਲ ਪਰਾਂਦਾ। ਮੇਰੇ ਸੋਹਣੇ ਮਾਹੀ ਦੀ ਪਸੰਦ ਕੁੜੀਓ ਨੀ ਮੇਰਾ ਲਾਲ ਪਰਾਂਦਾ। ਗਿੱਧੇ 'ਚ ਕਰਾਉਣੀ ਧੰਨ ਧੰਨ ਕੁੜੀਓ ਨੀ ਪਾ ਕੇ ਲਾਲ ਪਰਾਂਦਾ। ਹੋ ਹੋ ਖੰਨੇ ਤੋਂ ਕਢਾ ਕੇ ਮੈਨੂੰ ਦਿੱਤਾ ਰਾਣੀ ਹਾਰ ਨੀ, ਚੁੰਮ ਕੇ ਮੈਂ ਪਾਇਆ ਗਲ ਬਿੱਟੂ ਦਾ ਪਿਆਰ ਨੀ, ਬਿੱਟੂ ਦਾ ਪਿਆਰ ਨੀ, ਬਿੱਟੂ ਦਾ ਪਿਆਰ ਨੀ। ਖੰਨੇ ਤੋਂ ਕਢਾ ਕੇ ਮੈਨੂੰ ਦਿੱਤਾ ਰਾਣੀ ਹਾਰ ਨੀ, ਚੁੰਮ ਕੇ ਮੈਂ ਪਾਇਆ ਗਲ ਬਿੱਟੂ ਦਾ ਪਿਆਰ ਨੀ। ਲੌਂਗ ਤੇ ਤਵੀਤੀਆਂ ਬਠਿੰਡਿਓਂ ਮੰਗਾਈਆਂ, ਲੌਂਗ ਤੇ ਤਵੀਤੀਆਂ ਬਠਿੰਡਿਓਂ ਮੰਗਾਈਆਂ, ਪਾ ਕੇ ਨੱਚਾਂ ਅੱਜ ਲੱਗਦੀ ਨਾ ਸੰਗ ਕੁੜੀਓ ਨੀ ਮੇਰਾ ਲਾਲ ਪਰਾਂਦਾ। ਮੇਰੇ ਸੋਹਣੇ ਮਾਹੀ ਦੀ ਪਸੰਦ ਕੁੜੀਓ ਨੀ ਮੇਰਾ ਲਾਲ ਪਰਾਂਦਾ। ਗਿੱਧੇ 'ਚ ਕਰਾਉਣੀ ਧੰਨ ਧੰਨ ਕੁੜੀਓ ਨੀ ਪਾ ਕੇ ਲਾਲ ਪਰਾਂਦਾ ਹੋ। ਤੇ ਲੇਟੈਸਟ ਮੇਰਾ ਟਰੈਕ ਜਿਹਦਾ ਪੋਸਟਰ ਅੱਜ ਅਸੀਂ ਰਿਲੀਜ਼ ਕੀਤਾ ਔਰ ਚੌਦਾਂ ਮਾਰਚ ਨੂੰ ਇਹ ਗਾਣਾ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ, ਟਰਾਲਾ, ਜਿਹਨੂੰ ਕਿ ਸਟੇਅਰ ਰੈਕਡ ਵੱਲੋਂ ਰਿਲੀਜ਼ ਕੀਤਾ ਜਾ ਰਿਹਾ ਔਰ ਇਹਦਾ ਮਿਊਜ਼ਿਕ ਯੋਵੀ ਨੇ ਕੀਤਾ ਔਰ ਇਹਦੇ ਲਿਰਿਕਸ ਜਿਹੜੇ ਨੇ ਅਮਰੀਕ ਟੋਡਰਪੁਰੇ ਮੇਰਾ ਵੀਰ ਉਹਨੇ ਲਿਖੇ ਨੇ। ਕ੍ਰੀਏਟਿਵ ਮਾਈਂਡ ਦੀ ਇਹ ਵੀਡੀਓ ਹੈ। ਦੁਬਈ ਦੀਆਂ ਖੂਬਸੂਰਤ ਲੋਕੇਸ਼ਨਾਂ 'ਤੇ ਇਸ ਵੀਡੀਓ ਨੂੰ ਸ਼ੂਟ ਕੀਤਾ ਗਿਆ ਅਤੇ ਬੜਾ ਹੀ ਪਿਆਰਾ ਗੀਤ ਹੈ। ਮੈਂ ਦੋ ਬੋਲ ਸਾਂਝੇ ਵੀ ਕਰ ਦਿੰਦੀ ਹਾਂ, ਕਿਉਂਕਿ ਇੱਕ ਅਕਸਰ ਆਪਾਂ ਦੇਖਦੇ ਹਾਂ ਵੀ ਅਮਰੀਕਾ ਕੈਨੇਡਾ ਦੇ ਵਿੱਚ ਜਿਹੜੇ ਟਰਾਂਸਪੋਰਟਰ ਦਾ ਕੰਮ ਕਰਦੇ ਨੇ ਜਾਂ ਮੇਰੇ ਵੀਰ ਜਿਹੜੇ ਟਰੱਕ ਚਲਾਉਂਦੇ ਨੇ, ਉਹਨਾਂ ਕੋਲ ਆਪਣੀ ਫੈਮਿਲੀ ਨੂੰ ਟਾਈਮ ਦੇਣਾ ਬਹੁਤ ਔਖਾ ਹੁੰਦਾ ਹੈ ਨਾ, ਬਹੁਤ ਘੱਟ ਟਾਈਮ ਹੁੰਦਾ। ਸੋ ਕਲਪੀ ਹੋਈ ਕਹਿੰਦੀ ਹੈ ਘਰ ਵਾਲੇ ਨੂੰ, ਵੇ ਪੁੱਛਦਾ ਨਾ ਆ ਕੇ ਕਦੇ ਖੈਰ ਸੁੱਖ ਵੇ, ਸਾਡੇ ਪਿਆਰ ਨਾਲੋਂ ਜ਼ਿਆਦਾ ਡਾਲਰਾਂ ਦੀ ਭੁੱਖ ਵੇ। ਵੀਕ ਬਾਅਦ ਆ ਕੇ ਘਰੇ ਵੜਦਾ ਏ ਤੂੰ, ਵੀਕ ਬਾਅਦ ਆ ਕੇ ਘਰੇ ਵੜਦਾ ਏ ਤੂੰ, ਗੁੱਸਾ ਜਾਨ ਤੋਂ ਪਿਆਰਿਆ ਵੇ ਇਸ ਗੱਲ ਦਾ। ਵੇ ਤੇਰਾ ਸੋਹਣਿਆ ਕੈਨੇਡਾ ਵਿੱਚ ਚੱਲਦਾ ਟਰਾਲਾ, ਇੱਥੇ ਜੱਟੀ ਦੇ ਖਿਆਲਾਂ ਵਿੱਚ ਤੂੰ ਚੱਲਦਾ। ਸੋਹਣਿਆ ਕੈਨੇਡਾ ਵਿੱਚ ਘੁੰਮਦਾ ਟਰਾਲਾ, ਇੱਥੇ ਜੱਟੀ ਦੇ ਖਿਆਲਾਂ ਵਿੱਚ ਤੂੰ ਚੱਲਦਾ।
ਉਮੀਦ ਕਰਦੀ ਹਾਂ ਮੇਰੇ ਬਾਕੀ ਗੀਤਾਂ ਵਾਂਗੂ ਇਸ ਗੀਤ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਵੋਗੇ। ਸਾਰਿਆਂ ਨੂੰ ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਵੀ ਚਾਹੁੰਦੀ ਹਾਂ ਕਿ ਚੌਦਾਂ ਮਾਰਚ ਨੂੰ ਮੇਰਾ ਇਹ ਗਾਣਾ ਰਿਲੀਜ਼ ਹੋ ਰਿਹਾ। ਸਭ ਨੇ ਵੱਧ ਤੋਂ ਵੱਧ ਸ਼ੇਅਰ ਕਰਨਾ, ਸਪੋਰਟ ਕਰਨੀ ਹੈ ਅਤੇ ਮੇਰੇ ਵੀਰ ਜਿਨ੍ਹਾਂ ਦਾ ਟਰਾਂਸਪੋਰਟ ਦਾ ਕੰਮ ਹੈ, ਅਮਰੀਕਾ, ਕੈਨੇਡਾ, ਯੂਰਪ, ਇੱਥੇ ਪੰਜਾਬ ਦੇ ਵਿੱਚ ਵੀ ਸਭ ਨੇ ਸ਼ੇਅਰ ਵੀ ਕਰਨਾ। ਮੇਰੀਆਂ ਭੈਣਾਂ ਆਪਣੇ ਘਰ ਵਾਲੇ ਨੂੰ ਜੇ ਮਾੜਾ ਮੋਟਾ ਮਿੱਠਾ ਮਿੱਠਾ ਇਸ ਤਾਨਾ ਜਿਹਾ ਵੀ ਮਾਰਨਾ ਚਾਹੁੰਦੀਆਂ ਨੇ, ਮੇਰੇ ਗੀਤ ਨਾਲ ਮਾਰ ਸਕਦੀਆਂ ਨੇ। ਸੋ ਸਾਰਿਆਂ ਨੇ ਗਾਣਾ ਸ਼ੇਅਰ ਕਰਨਾ, ਪਰਿਵਾਰ ਦੀ ਗੱਲ।
ਟਰੈਕ ਜਲਦ ਰਿਲੀਜ਼ ਹੋਣ ਜਾ ਰਿਹਾ ਹੈ ਟਰਾਲਾ। ਇਹ ਖੰਨੇ ਦੇ ਵਿੱਚ ਕੁੜੀਆਂ ਨੇ ਬਹੁਤ ਮੁਹੱਬਤ ਦਾ ਸਤਿਕਾਰ ਮੈਡਮ ਨੂੰ ਬਖਸ਼ਿਆ ਹੈ ਔਰ ਬਹੁਤ ਸਾਰਾ ਇਸ ਗੀਤ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟਸ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਗਾਣਾ ਜਲਦ ਹੀ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਹੋਣ ਜਾ ਰਿਹਾ, ਆਰਦੀਪ ਰਮਨ ਦਾ Song ਟਰਾਲਾ। ਬਹੁਤ ਬਹੁਤ ਧੰਨਵਾਦ ਜੀ। ਆਰਦੀਪ ਰਮਨ ਕੌਰ ਜਲੰਧਰ ਦੂਰਦਰਸ਼ਨ ਦੀ ਉਹ ਧੀ ਹੈ। ਵੱਖ-ਵੱਖ ਪ੍ਰੋਗਰਾਮ ਕਲਾਕਾਰਾਂ ਦੇ ਆਉਂਦੇ ਨੇ, ਸਰਕਾਰੀ ਪ੍ਰੋਗਰਾਮ ਆਉਂਦੇ, ਲਸ਼ਕਾਰਾ ਆਉਂਦੇ ਨੇ ਜਾਂ ਛਣਕਾਰ ਆਉਂਦੇ ਨੇ, ਉਹਨਾਂ ਦੇ ਵਿੱਚ ਜਿੱਡਾ ਮਰਜ਼ੀ ਵੱਡਾ ਕਲਾਕਾਰ ਛੋਟਾ ਹੋਵੇ, ਉਸ ਤੋਂ ਪਹਿਲਾਂ ਮੈਡਮ ਜੀ ਦੀ ਐਂਟਰੀ ਹੁੰਦੀ ਹੈ। ਮੈਡਮ ਜੀ, ਫੇਰ ਦੁਬਾਰਾ welcome, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਵੱਲੋਂ। ਮੇਰੇ ਕੋਲ ਸ਼ਬਦ ਨਹੀਂ ਤੁਹਾਡਾ ਕਿਹਨਾਂ ਸ਼ਬਦਾਂ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।